ਤੁਹਾਡੀ ਉਮਰ ਅਠਾਰਾਂ ਸਾਲ ਤੋਂ ਘੱਟ ਆ, ਤੁਹਾਡਾ ਫੇਰ ਵੀ ਬੈਂਕ ਖਾਤਾ ਖੁੱਲ ਜੂ, ਪੇਟੀਐਮ ਸਾਰਾ ਕੁਝ ਔਨ the spot ਚੱਲੂਗਾ। ਬਾਈ ਜੀ, ਕਿਹੜੀ ਕਿਹੜੀ ਆਫਰ ਆਈ ਆਪਣੇ ਕੋਲ?
ਆਪਾਂ ਘੱਟੋ ਘੱਟ ਬੰਦੇ ਦੀ ਉਮਰ ਦਸ ਸਾਲ ਹੋਣੀ ਚਾਹੀਦੀ ਹੈ ਜੀ। ਆਪਾਂ ਬੈਂਕ ਅਕਾਊਂਟ ਨਾਲ ਦੀ ਨਾਲ ਖੋਲ ਕੇ ਦਵਾਂਗੇ।
ਅੱਛਾ,
ਪੰਜ ਮਿੰਟਾਂ ਦੇ ਵਿੱਚ ਤੁਹਾਡਾ ਬੈਂਕ ਅਕਾਊਂਟ ਖੁੱਲੂਗਾ ਤੇ ਉਹਦੇ ਵਿੱਚ ਗੂਗਲ ਪੇ, ਫੋਨ ਪੇ ਨਾਲ ਦੀ ਨਾਲ ਚੱਲੂ ਤੁਹਾਡਾ।
ਏਟੀਐਮ ਕਾਰਡ ਵਗੈਰਾ?
ਏਟੀਐਮ ਵਗੈਰਾ ਨਾਲ ਮਿਲੂ ਸਾਰਾ ਕੁਝ ਜੀ।
ਤੇ ਬਾਈ ਜੀ, ਇੱਕ ਜਿਵੇਂ ਹੁਣ ਸਾਡੇ ਬੈਂਕ ਦੇ ਖਾਤੇ ਨੇ, ਉਹ ਚ ਕਦੇ ਨੌ ਸੌ ਕੱਟ ਗਿਆ, ਬਾਰਾਂ ਸੌ ਕੱਟ ਗਿਆ।
ਨਹੀਂ ਨਹੀਂ, ਮੇਨਟੇਨੈਂਸ ਬੈਲੈਂਸ ਜਮਾ ਨਹੀਂ ਕੱਟਿਆ ਜਾਣਾ, ਜ਼ੀਰੋ ਬੈਲੈਂਸ ਵਾਲਾ ਖਾਤਾ ਹੋਊਗਾ ਤੁਹਾਡਾ ਇਹ।
ਜ਼ੀਰੋ ਬੈਲੈਂਸ ਵਾਲਾ ਖਾਤਾ ਗਾ। ਤੇ ਬਾਈ ਜੀ, ਇੰਸ਼ੋਰੈਂਸ ਦੀ ਵੀ ਗੱਲ ਕਰ ਰਹੀ, ਇੰਸ਼ੋਰੈਂਸ?
ਇੰਸ਼ੋਰੈਂਸ ਆਪਾਂ ਨੂੰ ਤਿੰਨ ਲੱਖ ਇੰਸ਼ੋਰੈਂਸ ਮਿਲ, ਐਕਸੀਡੈਂਟ ਇੰਸ਼ੋਰੈਂਸ ਮਿਲੂਗਾ ਜੀ।
ਅੱਛਾ, ਐਕਸੀਡੈਂਟ ਇੰਸ਼ੋਰੈਂਸ ਹੈ, ਤਿੰਨ ਲੱਖ ਦਾ ਇੰਸ਼ੋਰੈਂਸ ਸਾਲ ਵਾਸਤੇ ਵੈਲਿਡ ਹੋਊਗਾ।
ਤਿੰਨ ਲੱਖ ਰੁਪਏ।
ਬਾਈ, ਉਹਦਾ ਐਕਸਟਰਾ ਪੈਸੇ ਤਾਂ ਨਹੀਂ?
ਹਾਂਜੀ, ਸਾਲ ਬਾਅਦ। ਨਹੀਂ ਨਹੀਂ, ਉਹਦਾ ਕੋਈ ਐਕਸਟਰਾ ਪੈਸਾ ਨਹੀਂ ਜੀ।
ਕੈਸ਼ਬੈਕ ਵੀ ਉਸ ਸਾਲ ਦੇ ਵਿੱਚ?
ਹਾਂਜੀ, ਕੈਸ਼ਬੈਕ ਵੀ ਆਊ ਤੁਹਾਨੂੰ, ਚਾਰ ਸੌ ਅੱਸੀ ਰੁਪਏ ਕੈਸ਼ਬੈਕ ਦੇ ਦੇਣੇ।
ਚਾਰ ਸੌ ਅੱਸੀ ਰੁਪਏ ਕੈਸ਼ਬੈਕ ਦੇਣੇ। ਤੇ ਬਾਈ ਜੀ, ਹੋਰ ਇੰਸ਼ੋਰੈਂਸ ਕਿਤੇ ਅਲੱਗ ਕਰਾਉਣਾ ਹੋਵੇ?
ਹੋਰ ਇੰਸ਼ੋਰੈਂਸ, ਇਸ ਤੋਂ ਬਾਅਦ ਆਪਾਂ ਮੋਬਾਈਲ ਇੰਸ਼ੋਰੈਂਸ ਵੀ ਕਰਦੇ ਹਾਂ ਜੀ ਤੇ ਟੂ ਵਹੀਕਲ ਇੰਸ਼ੋਰੈਂਸ ਵੀ ਕਰਦੇ ਹਾਂ।
ਹਾਂ, ਟੂ ਵੀਲਰ ਦਾ, ਮੋਬਾਈਲ ਫੋਨ ਦਾ ਤੇ ਹੈਲਥ ਵਾਲਾ ਤਾਂ ਹੈਗੀ ਹੈਗਾਗਾ।
ਹਾਂਜੀ, ਆਉਣਾ ਆਪਣਾ ਨਵੂ ਟੈਲੀਕਾਮ ਐਸਡੀ ਕਾਲਜ ਦੇ ਕੋਲ ਜੀ।
ਤੇ ਬਾਈ ਜੀ, ਆਉਣਾ ਕਿੱਥੇ ਪਊ ਜੀ? ਹਾਂ, ਇੱਥੇ ਦੇਖ ਲਓ, ਆਹ ਇਧਰਲੇ ਪਾਸੇ ਫਾਟਕ ਆ ਗਏ, ਠੀਕ ਹੈ, ਇਹਦੇ ਚੈੱਕ ਕਰ ਸਕਦੇ ਹੋ। ਆ ਬਾਈ ਚੁੰਨੀਆਂ ਰੰਗ ਦੇ ਇਹਦੇ ਨਾਲ ਹੀ ਆ ਜਮਾ, ਤੇ ਓਮ ਸਵੀਟਸ ਵਾਲੇ ਦੇ ਨਾਲ ਜਮਾ, ਨਵੂ ਟੈਲੀਕਾਮ ਬਰਨਾਲਾ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਦਿੱਤਾ, ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ।